آپاں کرتا ਯੂਟਿਊਬ ਤੇ live. ਸਾਰੇ ਜਣੇ ਕਮੈਂਟ ਕਰਕੇ ਦੱਸੋ تہاڈے ایریے ਦੇ ਵਿੱਚ ਇਹਨੂੰ ਕੀ ਕਹਿੰਦੇ ਆ। ਸਾਡੇ ਏਰੀਏ 'ਚ ਸ਼ੱਕਰਪਾਰਾ। ਮੱਠੀਆਂ। ਹਲਵਾਈ ਸਾਹਿਬ, ਇਹ ਕੀ ਬਣ ਡਿਆ? ਸ਼ੱਕਰਪਾਰੇ ਲੂਣ ਵਾਲੇ ਕਿ ਮਿੱਠੇ? ਗੁੜ ਵਾਲੇ ਸ਼ੱਕਰਪਾਰੇ ਬਣ ਡਏ। ਆਹ ਵੀ, ਇਹ ਮੈਦਾ ਦਾੜ ਆ? ਠੀਕ ਹੈ। ਵਿਆਹ ਵਾਲਾ ਘਰ ਆ, ਬਹੁਤ ਵਧੀਆ ਮਾਹੌਲ ਆ। ਹਲਵਾਈ ਜੀ ਲੱਗੇ ਪਏ ਆ। ਪਿੰਡ ਮੈਨੂੰ ਲੱਗਦਾ ਤਿੰਮੋਵਾਲ ਹੀ ਹੈ ਨਾ ਤੁਹਾਡਾ?
ਹਾਂ ਜੀ, ਤਿੰਮੋਵਾਲ।
ਆਇਓ ਨਾ live, ਪਛਾਣ ਲਿਓ, ਤੁਹਾਡੇ ਪਿੰਡ ਦੇ ਕਈ ਜਣੇ ਹੋਣੇ ਇੱਥੇ। ਨਵੇਂ ਨਵੇਂ ਲੱਗੇ ਆਂ ਜੀ ਅਸੀਂ ਵੀਡੀਓ ਵਾਡੀਓ ਬਣਾਉਣ, live ਹੋਣਾ, ਅਜੇ ਸਾਨੂੰ ਬੋਲਣਾ ਵੀ ਨਹੀਂ ਆਉਂਦਾ ਚੰਗੀ ਤਰ੍ਹਾਂ। ਆਹ ਮੱਠੀਆਂ ਲੱਗਦਾ ਲੂਣ ਵਾਲੀਆਂ। ਦੋਸਤੋ, ਦੱਸਿਓ ਮਾਈਕ 'ਚ ਆਵਾਜ਼ ਸਾਫ਼ ਆਉਂਦੀ ਹੈ ਕਿ ਨਹੀਂ। ਮਾਈਕ ਲਿਆਂਦਾ ਸੀ, ਮੈਨੂੰ ਲੱਗਦਾ ਨਹੀਂ ਇਹ ਕਾਮਯਾਬ ਹੋਊਗਾ। ਕੱਲ੍ਹ ਨੂੰ ਫੇਰ live ਹੋਵਾਂਗੇ ਜਦੋਂ ਲੜੀਆਂ ਲੱਗ ਗਈਆਂ। ਲੜੀਆਂ ਕੱਲ੍ਹ ਨੂੰ ਲੱਗਣ ਗੀਆਂ। ਸ਼ੱਕਰਪਾਰੇ ਬਣਦੇ ਵਿਖਾਉਣੇ ਤੁਹਾਨੂੰ ਕਿੱਦਾਂ ਬਣਦੇ ਆ। ਇੱਧਰ ਗੁੜ ਘੋਲਣ ਡਏ। ਇਹ ਲੂਣ ਵਾਲੀਆਂ ਮੱਠੀਆਂ?